ਮੇਰਾ ਨਾਮ ਅਨੂ ਆ। ਮੈਂ ਤਕਰੀਬਨ 25 ਕੁ ਸਾਲ ਦੀ ਸੀ ਜਦੋਂ ਮੇਰੇ ਨਾਲ ਇਹ ਘਟਨਾ ਵਾਪਰੀ ਸੀ। ਮੇਰੇ ਡੈਡੀ ਬਹੁਤ ਨਸ਼ੇ ਪੱਤੇ ਕਰਦੇ ਸੀ। ਉਹ ਸ਼ਰਾਬ ਵੀ ਬੜੀ ਪੀਂਦੇ ਸੀ। ਉਹਨਾਂ ਨੂੰ ਸਾਡੇ ਨਾਲ ਘੱਟ ਮਤਲਬ ਸੀ। ਮੇਰੀ ਮੰਮੀ ਦੀ ਡੈਥ ਹੋ ਚੁੱਕੀ ਸੀ। ਮੈਨੂੰ ਆਪਣੀ ਮਾਂ ਤੋਂ ਬਿਨਾਂ ਬੜਾ ਔਖਾ ਲੱਗਦਾ ਸੀ। ਮੇਰਾ ਇੱਕ ਭਰਾ ਵੀ ਸੀ ਜੋ ਮੇਰੇ ਨਾਲੋਂ ਛੋਟਾ ਸੀ। ਡੈਡੀ ਮੇਰੇ ਭਰਾ ਦਾ ਤਾਂ ਥੋੜ੍ਹਾ ਬਹੁਤ ਮੋਹ ਕਰਦਾ ਸੀ, ਪਰ ਮੇਰਾ ਬਹੁਤ ਘੱਟ ਕਰਦਾ ਸੀ। ਮੈਂ ਘਰ ਦਾ ਸਾਰਾ ਕੰਮ ਕਰਦੀ ਸੀ, ਉਹ ਮੇਰੇ ਕੋਲੋਂ ਹੀ ਸਾਰਾ ਕੰਮ ਕਰਵਾਉਂਦਾ ਸੀ। ਆਪ ਦਾਰੂ ਪੀ ਕੇ ਬੈਠਾ ਰਹਿੰਦਾ ਸੀ। ਮੈਨੂੰ ਲੋਕਾਂ ਦੇ ਘਰ ਕੰਮ ਕਰਨ ਲਈ ਵੀ ਭੇਜ ਦਿੰਦਾ ਸੀ ਤੇ ਜੋ ਪੈਸੇ ਲੋਕ ਮੈਨੂੰ ਕੰਮ ਕਰਾਈ ਦਿੰਦੇ ਸੀ, ਉਹ ਸਾਰੇ ਆਪ ਫੜ ਲੈਂਦਾ ਸੀ ਤੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਦਾ ਸੀ। ਕਦੇ ਸੋਚਦੀ ਸੀ ਕਿ ਚੱਲ ਕੋਈ ਚੀਜ਼ ਲਊਂਗੀ, ਪਰ ਉਸ ਤੋਂ ਪਹਿਲਾਂ ਹੀ ਡੈਡੀ ਮੇਰੇ ਕੋਲੋਂ ਪੈਸੇ ਕੱਢ ਲੈਂਦਾ ਸੀ। ਮੇਰਾ ਭਰਾ ਅਜੇ ਛੋਟੀ ਕਲਾਸ ਵਿੱਚ ਪੜ੍ਹਦਾ ਸੀ, ਉਹਦਾ ਧਿਆਨ ਵੀ ਸਾਰਾ ਦਿਨ ਮੈਂ ਹੀ ਰੱਖਦੀ ਸੀ, ਕਿਉਂਕਿ ਡੈਡੀ ਸਵੇਰੇ ਹੀ ਘਰੋਂ ਨਿਕਲ ਜਾਂਦਾ ਸੀ ਤੇ ਰਾਤ ਨੂੰ ਦਾਰੂ ਪੀ ਕੇ ਆ ਜਾਂਦਾ ਸੀ। ਉਹ ਕਦੇ-ਕਦੇ ਦਿਹਾੜੀ ਜਾਂਦਾ ਸੀ। ਜਦੋਂ ਦਿਹਾੜੀ ਦੇ ਪੈਸੇ ਮਿਲਦੇ ਸੀ, ਉਹਨਾਂ ਦੀ ਵੀ ਦਾਰੂ ਪੀ ਜਾਂਦਾ ਸੀ। ਮੈਂ ਆਪਣੀ ਮਾਂ ਨੂੰ ਯਾਦ ਕਰਕੇ ਬੜਾ ਰੋਂਦੀ ਸੀ ਤੇ ਆਪਣੀ ਕਿਸਮਤ ਨੂੰ ਵੀ ਬੜਾ ਰੋਂਦੀ ਸੀ ਕਿ ਜੇ ਰੱਬਾ ਸਾਡੇ ਕੋਲੋਂ ਮਾਂ ਖੋਹਣੀ ਸੀ ਤਾਂ ਸਾਨੂੰ ਪਿਓ ਤਾਂ ਚੰਗਾ ਦੇ ਦਿੰਦਾ। ਕਦੇ-ਕਦੇ ਤਾਂ ਮੈਨੂੰ ਆਪਣੇ ਪਿਓ 'ਤੇ ਬੜਾ ਗੁੱਸਾ ਆਉਂਦਾ ਸੀ। ਮੈਂ ਉਹਦੇ ਅੱਗੇ ਬੋਲ ਵੀ ਪੈਂਦੀ ਸੀ, ਉਹਨੂੰ ਬੜੇ ਗੁੱਸੇ ਨਾਲ ਬੋਲਦੀ ਰਹਿੰਦੀ ਸੀ ਤੇ ਪਿਓ ਮੇਰਾ ਮੈਨੂੰ ਕੁੱਟ ਦਿੰਦਾ ਸੀ। ਫਿਰ ਇਸ ਕਰਕੇ ਮੈਂ ਚੁੱਪ ਹੀ ਰਹਿੰਦੀ ਸੀ। ਇੱਕ ਦਿਨ ਮੇਰੇ ਪਿਓ ਨੇ ਅਜਿਹੀ ਹਰਕਤ ਕੀਤੀ ਜੋ ਮੈਂ ਕਦੇ ਸੋਚੀ ਨਹੀਂ ਸੀ। ਇੱਕ ਦਿਨ ਸਾਡੇ ਘਰ ਇੱਕ ਨੌਜਵਾਨ ਆਇਆ। ਡੈਡੀ ਨੇ ਮੈਨੂੰ ਉਹਦੇ ਨਾਲ ਤੋਰ ਦਿੱਤਾ। ਮੈਨੂੰ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਤੂੰ ਇਹਨਾਂ ਦੇ ਘਰ ਕੰਮ ਕਰਨ ਜਾਇਆ ਕਰੇਂਗੀ। ਮੈਂ ਡੈਡੀ ਨੂੰ ਬੜਾ ਮਨ੍ਹਾ ਕੀਤਾ, ਪਰ ਉਹਨੇ ਮੇਰੀ ਗੱਲ ਨਾ ਮੰਨੀ। ਉਹ ਨੌਜਵਾਨ ਮੇਰੇ ਵੱਲ ਵੇਖ-ਵੇਖ ਕੇ ਘੂਰ ਰਿਹਾ ਸੀ। ਉਹ ਜ਼ਿਆਦਾ ਉਮਰ ਦਾ ਨਹੀਂ ਸੀ, ਮੁੰਡਾ ਜਿਹਾ ਹੀ ਸੀ। ਉਹ ਮੈਨੂੰ ਆਪਣੇ ਨਾਲ ਗੱਡੀ ਵਿੱਚ ਬਿਠਾ ਕੇ ਪਤਾ ਨਹੀਂ ਕਿੱਧਰ ਨੂੰ ਲਿਜਾ ਰਿਹਾ ਸੀ। ਡੈਡੀ ਨੇ ਤਾਂ ਮੈਨੂੰ ਇਹੀ ਕਿਹਾ ਸੀ ਕਿ ਇਹਨਾਂ ਦੇ ਘਰ ਤੂੰ ਕੰਮ ਕਰਨ ਲੱਗ ਜਾ, ਇਹਦੇ ਘਰ 'ਚ ਇਹਦੀ ਘਰਵਾਲੀ ਤੇ ਬੱਚੇ ਵੀ ਨੇ, ਤੂੰ ਬੱਚਿਆਂ ਦੀ ਵੀ ਦੇਖਭਾਲ ਕਰਨੀ ਆ। ਪਰ ਉਹ ਮੈਨੂੰ ਇੱਕ ਕੋਠੀ ਵਿੱਚ ਲੈ ਗਿਆ। ਕਾਫੀ ਵੱਡੀ ਕੋਠੀ ਸੀ। ਉੱਥੇ 2-3 ਆਦਮੀ ਹੋਰ ਵੀ ਸੀ ਜੋ ਬੈਠ ਕੇ ਦਾਰੂ ਪੀ ਰਹੇ ਸੀ ਤੇ ਮੇਰੇ ਵੱਲ ਬੜਾ ਘੂਰ ਕੇ ਵੇਖ ਰਹੇ ਸੀ। ਜਿਹੜਾ ਮੁੰਡਾ ਮੈਨੂੰ ਲੈ ਕੇ ਗਿਆ, ਉਹ ਮੈਨੂੰ ਇੱਕ ਕਮਰੇ ਵਿੱਚ ਲੈ ਗਿਆ। ਕਮਰੇ ਵਿੱਚ ਲਿਜਾ ਕੇ ਸਭ ਤੋਂ ਪਹਿਲਾਂ ਉਹਨੇ ਪਾਣੀ ਪੀਤਾ। ਮੈਂ ਹੈਰਾਨ ਰਹਿ ਗਈ ਕਿਉਂਕਿ ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਪਿਓ ਨੇ ਮੈਨੂੰ ਝੂਠ ਬੋਲਿਆ। ਉਹ ਮੈਨੂੰ ਬਾਰ-ਬਾਰ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਉਹਦੇ ਕੋਲੋਂ ਦੂਰ ਭੱਜ ਰਹੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਕੋਲੋਂ ਦੂਰ ਨਾ ਭੱਜ, ਮੈਂ ਤੈਨੂੰ ਪਾਉਣ ਦੀ ਕੀਮਤ ਦਿੱਤੀ ਆ, ਤੇਰੇ ਪਿਓ ਨੇ ਤੈਨੂੰ ਵੇਚ ਦਿੱਤਾ ਆ, ਕੋਈ ਇੱਥੇ ਤੈਨੂੰ ਕੰਮ ਕਰਨ ਲਈ ਨਹੀਂ ਭੇਜਿਆ, ਉਹਨੇ ਤੈਨੂੰ ਭਾਰੀ ਰਕਮ ਵਿੱਚ ਵੇਚ ਦਿੱਤਾ ਆ। ਮੈਂ ਉਸ ਨੌਜਵਾਨ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰੇ ਆਪਣੇ ਪਿਓ ਨੇ ਮੇਰੇ ਨਾਲ ਇਸ ਤਰ੍ਹਾਂ ਕਰ ਦਿੱਤਾ। ਮੈਂ ਉੱਚੀ-ਉੱਚੀ ਰੋਣ ਲੱਗੀ ਤੇ ਰੌਲਾ ਪਾਉਣ ਲੱਗੀ।
ਪਰ ਉੱਥੇ ਮੇਰੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਮੈਂ ਬਥੇਰਾ ਚੀਕ ਰਹੀ ਸੀ, ਪਰ ਕਿਸੇ ਨੇ ਮੇਰੀ ਚੀਕ ਨਾ ਸੁਣੀ। ਉਹ ਨੌਜਵਾਨ ਨੇ ਪਾਣੀ ਪੀ ਕੇ ਮੈਨੂੰ ਲੱਕ ਤੋਂ ਫੜ ਲਿਆ। ਫਿਰ ਉਹਨੇ ਮੇਰੀ ਗਰਦਨ ਨੂੰ, ਮੈਂ ਇੱਕ ਪਾਸੇ ਤਾਂ ਮੈਂ ਉਹਨੂੰ ਨਾ ਕਰ ਰਹੀ ਸੀ ਤੇ ਦੂਜੇ ਪਾਸੇ ਪਤਾ ਨਹੀਂ ਕਿਉਂ ਮੈਨੂੰ ਉਹਦੇ ਨਾਲ ਕੋਈ ਅਜੀਬ ਜਿਹੀ ਫੀਲਿੰਗ ਆ ਰਹੀ ਸੀ ਜੋ ਮੈਨੂੰ ਪਹਿਲਾਂ ਕਦੇ ਨਹੀਂ ਆਈ। ਸ਼ਾਇਦ ਇੱਦਾਂ ਪਹਿਲਾਂ ਕਿਸੇ ਨੇ ਨਹੀਂ ਕੀਤਾ, ਇਸ ਕਰਕੇ ਮੈਨੂੰ ਥੋੜ੍ਹਾ ਅਜੀਬ ਜਿਹਾ ਵੀ ਹੋ ਰਿਹਾ ਸੀ। ਮੈਂ ਉਹਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕ ਰਿਹਾ ਸੀ। ਉਹਨੇ ਇਸ ਤਰ੍ਹਾਂ ਮੈਨੂੰ ਫੜਿਆ ਹੋਇਆ ਸੀ ਜਿਵੇਂ ਉਹਨੇ ਪਹਿਲਾਂ ਕਦੇ ਕਿਸੇ ਔਰਤ ਨੂੰ ਫੜਿਆ ਨਾ ਹੋਵੇ। ਉਹ ਅਜੇ ਮੇਰੇ ਨਾਲ ਇਹ ਸਭ ਕਰ ਹੀ ਰਿਹਾ ਸੀ ਕਿ ਅਚਾਨਕ ਉਹਨੂੰ ਬਾਹਰੋਂ ਕਿਸੇ ਨੇ ਆਵਾਜ਼ ਮਾਰੀ। ਮੈਨੂੰ ਲੱਗਿਆ ਜਿਵੇਂ ਕਿਸੇ ਔਰਤ ਨੇ ਉਹਨੂੰ ਆਵਾਜ਼ ਮਾਰੀ ਹੋਵੇ। ਉਹ ਜਲਦੀ-ਜਲਦੀ ਬਾਹਰ ਚਲਾ ਗਿਆ। ਉਹ ਜਲਦੀ-ਜਲਦੀ ਦਰਵਾਜ਼ਾ ਵੀ ਖੁੱਲ੍ਹਾ ਛੱਡ ਗਿਆ ਤੇ ਮੇਰੇ ਲਈ ਇਹ ਇੱਕ ਮੌਕਾ ਸੀ ਕਿ ਮੈਂ ਉੱਥੋਂ ਭੱਜ ਸਕਾਂ। ਉਹ ਬਾਹਰ ਖੜ੍ਹ ਕੇ ਉਸ ਔਰਤ ਨਾਲ ਗੱਲਾਂ ਕਰ ਰਿਹਾ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਮੈਂ ਸੋਚ ਰਹੀ ਸੀ ਕਿ ਮੇਰੇ ਪਿਓ ਨੇ ਮੈਨੂੰ ਕਿੱਥੇ ਫਸਾ ਦਿੱਤਾ, ਪਰ ਪਤਾ ਨਹੀਂ ਕਿਉਂ ਮੇਰੇ 'ਚ ਭੱਜਣ ਦੀ ਹਿੰਮਤ ਨਹੀਂ ਹੋ ਰਹੀ ਸੀ। ਜਦੋਂ ਹੀ ਉਹਨੇ ਮੈਨੂੰ ਟੱਚ ਕੀਤਾ ਸੀ ਤਾਂ ਮੇਰੇ ਵਿੱਚ ਅਜੀਬ ਜਿਹੀਆਂ ਫੀਲਿੰਗਾਂ ਵੀ ਆਈਆਂ ਸੀ। ਇੱਕ ਪਾਸੇ ਤਾਂ ਮੈਂ ਉਹਦੇ ਕੋਲੋਂ ਦੂਰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਦੂਜੇ ਪਾਸੇ ਮੈਨੂੰ ਉਹਦੇ ਨਾਲ ਇਹ ਸਭ ਕਰਨ ਵਿੱਚ ਵਧੀਆ ਲੱਗ ਰਿਹਾ ਸੀ। ਇਸ ਕਰਕੇ ਮੈਂ ਉੱਥੋਂ ਭੱਜ ਨਹੀਂ ਰਹੀ ਸੀ। ਮੈਂ ਅਜੇ ਉੱਥੇ ਹੀ ਬੈਠੀ ਸੀ, ਇੰਨੇ ਟਾਈਮ ਤੱਕ ਉਹ ਉਸ ਔਰਤ ਨਾਲ ਬਾਹਰ ਚਲਾ ਗਿਆ, ਪਰ ਉਹ ਭੁੱਲ ਗਿਆ ਕਿ ਉਹ ਮੇਰਾ ਦਰਵਾਜ਼ਾ ਖੁੱਲ੍ਹਾ ਛੱਡ ਗਿਆ। ਮੈਂ ਜਲਦੀ-ਜਲਦੀ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਮੈਂ ਭੱਜ ਕੇ ਲੌਬੀ 'ਚ ਆ ਗਈ। ਜੋ ਦੂਸਰੇ ਆਦਮੀ ਅਲੱਗ ਕਮਰੇ ਵਿੱਚ ਬੈਠੇ ਸੀ, ਉਹਨਾਂ ਕੋਲੋਂ ਵੀ ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਕਿਤੇ ਉਹ ਨਾ ਮੈਨੂੰ ਵੇਖ ਲੈਣ, ਪਰ ਉਹਨਾਂ ਦਾ ਦਰਵਾਜ਼ਾ ਥੋੜ੍ਹਾ ਜਿਹਾ ਬੰਦ ਸੀ, ਇਸ ਕਰਕੇ ਮੈਂ ਉੱਥੋਂ ਭੱਜਣ ਵਿੱਚ ਸਫਲ ਹੋ ਗਈ। ਮੇਰੇ ਪੈਰਾਂ ਵਿੱਚ ਕਾਫੀ ਕੰਡੇ ਵੀ ਲੱਗੇ ਕਿਉਂਕਿ ਮੇਰੇ ਪੈਰ ਨੰਗੇ ਸੀ। ਮੈਂ ਜਲਦੀ-ਜਲਦੀ ਭੱਜ ਗਈ ਤੇ ਉਹਨਾਂ ਦੀ ਕੋਠੀ ਵਿੱਚੋਂ ਬਾਹਰ ਨਿਕਲ ਗਈ। ਫਿਰ ਮੈਂ ਖੇਤਾਂ ਵਿੱਚ ਚਲੀ ਗਈ। ਖੇਤਾਂ ਵਿੱਚ ਇੱਕ ਬਜ਼ੁਰਗ ਬੈਠਾ ਸੀ। ਮੈਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਮੈਂ ਕਿੱਧਰ ਨੂੰ ਭੱਜ ਰਹੀ ਹਾਂ। ਮੈਂ ਬਸ ਖੇਤਾਂ ਵੱਲ ਨੂੰ ਭੱਜ ਗਈ। ਉਸ ਬਜ਼ੁਰਗ ਕੋਲ ਜਾ ਕੇ ਮੈਂ ਪਾਣੀ ਪੀਤਾ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਿਵੇਂ ਨੰਗੇ ਪੈਰੀਂ ਤੁਰੀ ਫਿਰਦੀ ਆਂ? ਹੁਣ ਮੈਨੂੰ ਸਾਰਾ ਜਹਾਨ ਹੀ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਾਰਾ ਜਹਾਨ ਹੀ ਇੱਕੋ ਜਿਹਾ, ਜੋ ਔਰਤਾਂ ਨੂੰ ਗਲਤ ਨਜ਼ਰ ਨਾਲ ਵੇਖਦਾ। ਮੈਂ ਉਸ ਬਜ਼ੁਰਗ ਕੋਲੋਂ ਵੀ ਜਲਦੀ-ਜਲਦੀ ਭੱਜ ਗਈ। ਉਹਨੇ ਮੈਨੂੰ ਬੜੀਆਂ ਆਵਾਜ਼ਾਂ ਦਿੱਤੀਆਂ, ਪਰ ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀ ਕਿ ਮੈਂ ਕਿੱਧਰ ਨੂੰ ਜਾਵਾਂ। ਮੈਂ ਉਹਦੀ ਕਿਸੇ ਵੀ ਆਵਾਜ਼ 'ਤੇ ਨਹੀਂ ਰੁਕੀ। ਫਿਰ ਜਲਦੀ-ਜਲਦੀ ਭੱਜ ਕੇ ਪਤਾ ਨਹੀਂ ਕਦੋਂ ਅਗਲੇ ਪਿੰਡ ਪਹੁੰਚ ਗਈ। ਉਸ ਪਿੰਡ ਵਿੱਚ ਮੈਂ ਕਿਸੇ ਨੂੰ ਨਹੀਂ ਜਾਣਦੀ ਸੀ। ਬਸ ਇੰਨੀ ਕੁ ਤਸੱਲੀ ਹੋ ਗਈ ਸੀ ਕਿ ਮੈਂ ਉਹਨਾਂ ਗਲਤ ਆਦਮੀਆਂ ਕੋਲੋਂ ਦੂਰ ਆ ਚੁੱਕੀ ਹਾਂ, ਪਰ ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਕਦੋਂ ਉਹ ਮੇਰੇ ਮਗਰ ਇੱਥੇ ਪਹੁੰਚ ਜਾਣਗੇ, ਕਿਉਂਕਿ ਹੁਣ ਤੱਕ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਉੱਥੋਂ ਨਿਕਲ ਚੁੱਕੀ ਹਾਂ। ਉਹ ਮੇਰਾ ਪਿੱਛਾ ਜ਼ਰੂਰ ਕਰਨਗੇ। ਫਿਰ ਇੱਕ ਕੁੜੀ ਆਪਣੇ ਦਰਵਾਜ਼ੇ ਅੱਗੇ ਆਪਣੇ ਬੱਚੇ ਨੂੰ ਲਈ ਖੜ੍ਹੀ ਸੀ। ਮੈਂ ਉਹਦੇ ਕੋਲ ਜਾ ਕੇ ਕਿਹਾ ਕਿ ਪਲੀਜ਼ ਮੈਨੂੰ ਅੰਦਰ ਲੁਕੋ ਲਵੋ, ਮੇਰੀ ਜਾਨ ਨੂੰ ਖਤਰਾ ਆ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਕੌਣ ਤੇ ਇਸ ਤਰ੍ਹਾਂ ਕਿਉਂ ਭੱਜ ਕੇ ਆਈ ਆ? ਜਦੋਂ ਉਹਨੇ ਮੇਰੇ ਪੈਰਾਂ ਵਿੱਚੋਂ ਖੂਨ ਨਿਕਲਦਾ ਵੇਖਿਆ ਤਾਂ ਉਹ ਮੈਨੂੰ ਆਪਣੇ ਅੰਦਰ ਲੈ ਗਈ ਤੇ ਅੰਦਰ ਇੱਕ ਬਜ਼ੁਰਗ ਜੋੜਾ ਬੈਠਾ ਸੀ ਜੋ ਕਿ ਬੜੇ ਬਿਰਧ ਜਿਹੇ ਸੀ। ਮੈਂ ਉਸ ਘਰ ਵਿੱਚ ਜਾ ਕੇ ਉਹਨਾਂ ਨੂੰ ਆਪਣੀ ਸਾਰੀ ਸਟੋਰੀ ਦੱਸੀ।
ਬਜ਼ੁਰਗ ਬਾਪੂ ਕਹਿਣ ਲੱਗਾ ਕਿ ਜੇ ਤੂੰ ਬਿਲਕੁਲ ਸੱਚ ਕਹਿ ਰਹੀ ਆ ਤਾਂ ਅਸੀਂ ਤੈਨੂੰ ਆਪਣੇ ਘਰ ਰੱਖ ਲਵਾਂਗੇ, ਪਰ ਜੇ ਤੂੰ ਝੂਠ ਬੋਲ ਰਹੀ ਆ ਤੇ ਤੂੰ ਕੋਈ ਲੁਟੇਰੀ ਆ ਤਾਂ ਤੈਨੂੰ ਅਸੀਂ ਹੁਣੇ ਪੁਲਿਸ ਦੇ ਹਵਾਲੇ ਕਰ ਦੇਵਾਂਗੇ। ਮੈਂ ਉਹਨਾਂ ਅੱਗੇ ਬਹੁਤ ਹੱਥ ਜੋੜੇ ਤੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਝੂਠ ਨਹੀਂ ਬੋਲਿਆ। ਮੈਂ ਰੋ ਰੋ ਕੇ ਆਪਣਾ ਸਾਰਾ ਦੁੱਖ ਬਿਆਨ ਕੀਤਾ। ਬਜ਼ੁਰਗ ਔਰਤ ਕਹਿਣ ਲੱਗੀ ਕਿ ਮੈਨੂੰ ਲੱਗਦਾ ਕੁੜੀ ਸੱਚ ਬੋਲ ਰਹੀ ਆ। ਫਿਰ ਉਸ ਬਜ਼ੁਰਗ ਨੇ ਆਪਣੇ ਮੁੰਡੇ ਨੂੰ ਕਿਹਾ ਕਿ ਜਿਸ ਪਿੰਡ ਦੀ ਇਹ ਕੁੜੀ ਆ, ਤੂੰ ਉਸ ਪਿੰਡ ਜਾ ਕੇ ਪਤਾ ਕਰਕੇ ਆ, ਪਰ ਉੱਥੇ ਇਸ ਕੁੜੀ ਬਾਰੇ ਕੁਝ ਨਹੀਂ ਦੱਸਣਾ ਕਿ ਇਹ ਸਾਡੇ ਘਰ ਆ। ਮੈਂ ਆਪਣੇ ਪਿਓ ਦਾ ਨਾਂ ਵੀ ਦੱਸ ਦਿੱਤਾ ਤੇ ਉਸ ਬਜ਼ੁਰਗ ਦਾ ਮੁੰਡਾ ਆਪਣੇ ਨੌਕਰ ਨੂੰ ਨਾਲ ਲੈ ਕੇ ਮੇਰੇ ਪਿੰਡ ਚਲਾ ਗਿਆ ਤੇ 2 ਘੰਟਿਆਂ ਦੇ ਵਿੱਚ ਹੀ ਉਹ ਸਭ ਕੁਝ ਪਤਾ ਕਰਕੇ ਵਾਪਸ ਘਰ ਆ ਗਿਆ ਤੇ ਉਹਨੇ ਘਰ ਆ ਕੇ ਆਪਣੇ ਪਿਓ ਨੂੰ ਦੱਸਿਆ ਕਿ ਜੋ ਕੁਝ ਇਹ ਕੁੜੀ ਕਹਿ ਰਹੀ ਆ ਉਹ ਬਿਲਕੁਲ ਸੱਚ ਆ। ਇਹਦੇ ਪਿੰਡ ਵਿੱਚੋਂ ਪਤਾ ਲੱਗਿਆ ਕਿ ਇਹਦਾ ਪਿਓ ਬਹੁਤ ਸ਼ਰਾਬ ਪੀਂਦਾ ਤੇ ਇਹਦੇ ਕੋਲੋਂ ਮਜ਼ਦੂਰੀ ਵੀ ਕਰਾਉਂਦਾ ਸੀ। ਪਤਾ ਨਹੀਂ ਇਹਨੇ ਆਪਣੀ ਕੁੜੀ ਨੂੰ ਕਿੱਥੇ ਤੋਰ ਦਿੱਤਾ ਆ। ਫਿਰ ਉਸ ਬਜ਼ੁਰਗ ਨੇ ਮੈਨੂੰ ਆਪਣੇ ਗਲੇ ਲਗਾ ਲਿਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਹੁਣ ਤੂੰ ਅੱਜ ਤੋਂ ਬਾਅਦ ਸਾਡੇ ਘਰ ਹੀ ਰਹੇਂਗੀ। ਉਹਨਾਂ ਦੇ ਘਰ ਮੈਨੂੰ ਬੜਾ ਪਿਆਰ ਮਿਲਿਆ। ਉਸ ਬਜ਼ੁਰਗ ਜੋੜੇ ਦੀ ਨੂੰਹ ਇਕੱਲੀ ਸੀ ਜੋ ਬੱਚਿਆਂ ਨੂੰ ਸਾਂਭਦੀ ਸੀ। ਮੈਂ ਉਹਦੇ ਨਾਲ ਬੱਚੇ ਸਾਂਭਣ ਵਿੱਚ ਵੀ ਮਦਦ ਕਰਦੀ ਸੀ ਤੇ ਉਸ ਬਜ਼ੁਰਗ ਜੋੜੇ ਦੀ ਵੀ ਬੜੀ ਸੇਵਾ ਕਰਦੀ ਸੀ। ਉਹ ਮੇਰੇ ਤੋਂ ਬੜੇ ਖੁਸ਼ ਸੀ। ਹੁਣ ਮੈਨੂੰ ਉਹ ਆਪਣੇ ਪਰਿਵਾਰ ਵਾਂਗ ਲੱਗਦੇ ਸੀ। ਉਹਨਾਂ ਨੇ ਮੇਰੇ ਲਈ ਬਹੁਤ ਵਧੀਆ ਨਵੇਂ-ਨਵੇਂ ਕੱਪੜੇ ਲਿਆਂਦੇ, ਜਿਨ੍ਹਾਂ ਨੂੰ ਵੇਖ ਕੇ ਮੈਂ ਬੜੀ ਖੁਸ਼ ਹੋਈ। ਮੈਂ ਤਾਂ ਇੱਦਾਂ ਦੇ ਕੱਪੜੇ ਕਦੇ ਜ਼ਿੰਦਗੀ ਵਿੱਚ ਵੀ ਨਹੀਂ ਵੇਖੇ ਸੀ। ਉਹ ਜਿੱਦਾਂ ਆਪਣੇ ਲਈ ਮਹਿੰਗੇ-ਮਹਿੰਗੇ ਕੱਪੜੇ ਲੈ ਕੇ ਆਉਂਦੇ ਸੀ, ਉੱਦਾਂ ਦੇ ਮੇਰੇ ਲਈ ਵੀ ਲੈ ਕੇ ਆਉਂਦੇ ਸੀ। ਮੈਨੂੰ ਉਸ ਪਰਿਵਾਰ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ। ਇੱਦਾਂ ਲੱਗਦਾ ਸੀ ਜਿਵੇਂ ਮੈਨੂੰ ਕੋਈ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਪਰ ਕਦੇ-ਕਦੇ ਮੈਨੂੰ ਆਪਣੇ ਭਰਾ ਦੀ ਬੜੀ ਯਾਦ ਆਉਂਦੀ ਸੀ ਕਿ ਪਤਾ ਨਹੀਂ ਉਹਦੀ ਕੀ ਹਾਲਤ ਹੋ ਗਈ ਹੋਣੀ। ਪਰ ਇਹ ਸੋਚ ਕੇ ਮਨ ਸਮਝਾ ਲੈਂਦੀ ਸੀ ਕਿ ਮੇਰਾ ਡੈਡੀ ਉਹਦਾ ਤਾਂ ਬੜਾ ਮੋਹ ਕਰਦਾ ਸੀ, ਪਰ ਫਿਰ ਵੀ ਕਦੇ-ਕਦੇ ਮਨ 'ਚ ਉਹਨੂੰ ਮਿਲਣ ਦੀ ਬੜੀ ਚਾਹਤ ਰਹਿੰਦੀ ਸੀ। ਇੱਕ ਦਿਨ ਮੈਂ ਉਸ ਭਾਬੀ ਨੂੰ ਕਿਹਾ ਜਿਨ੍ਹਾਂ ਦੇ ਘਰ ਮੈਂ ਰਹਿੰਦੀ ਸੀ ਕਿ ਮੈਂ ਆਪਣੇ ਭਰਾ ਨੂੰ ਮਿਲਣਾ ਚਾਹੁੰਦੀ ਹਾਂ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੈਨੂੰ ਤੇਰੇ ਪਿਓ ਨੇ ਉੱਥੇ ਦੇਖ ਲਿਆ, ਉਹਨੇ ਤੈਨੂੰ ਵਾਪਸ ਨਹੀਂ ਆਉਣ ਦੇਣਾ। ਮੈਂ ਨਹੀਂ ਚਾਹੁੰਦੀ ਕਿ ਤੂੰ ਉਸ ਨਰਕ ਭਰੀ ਜ਼ਿੰਦਗੀ ਵਿੱਚ ਦੁਬਾਰਾ ਜਾਵੇਂ। ਇਸ ਤਰ੍ਹਾਂ ਮੇਰਾ ਉੱਥੇ ਬਹੁਤ ਵਧੀਆ ਟਾਈਮ ਪਾਸ ਹੋ ਰਿਹਾ ਸੀ। ਉਹਨਾਂ ਨੇ ਮੈਨੂੰ ਕਦੇ ਵੀ ਬੇਗਾਨੀ ਨਹੀਂ ਸਮਝਿਆ ਸੀ। ਉਹਨਾਂ ਨੇ ਹਮੇਸ਼ਾ ਮੈਨੂੰ ਆਪਣੇ ਘਰ ਦੀ ਮੈਂਬਰ ਸਮਝਿਆ ਸੀ। ਇੱਕ ਦਿਨ ਉਹਨਾਂ ਦੇ ਕਿਸੇ ਬਾਹਰੋਂ ਰਿਸ਼ਤੇਦਾਰ ਨੇ ਆਉਣਾ ਸੀ ਜੋ ਕਿ ਕੈਨੇਡਾ ਵਿੱਚੋਂ ਆਏ ਹੋਏ ਸੀ। ਉਹਨਾਂ ਦੇ ਘਰ ਆਉਣੇ ਦੀ ਤਿਆਰੀ ਮੈਂ ਤੇ ਭਾਬੀ ਨੇ ਬੜੇ ਢੰਗ ਨਾਲ ਕੀਤੀ। ਬੜੇ ਚੰਗੇ-ਚੰਗੇ ਪਕਵਾਨ ਬਣਾਏ। ਜਦੋਂ ਉਹਨਾਂ ਦੇ ਰਿਸ਼ਤੇਦਾਰ ਘਰ ਆਏ ਤਾਂ ਉਹਨਾਂ ਵਿੱਚੋਂ ਇੱਕ ਬੜਾ ਸੋਹਣਾ ਮੁੰਡਾ ਸੀ। ਉਹ ਜਦੋਂ ਦਾ ਆਇਆ ਸੀ ਮੇਰੇ ਵੱਲ ਹੀ ਵੇਖੀ ਜਾਂਦਾ ਸੀ। ਮੈਨੂੰ ਵੀ ਉਹ ਬੜਾ ਸੋਹਣਾ ਲੱਗ ਰਿਹਾ ਸੀ, ਪਰ ਮੈਨੂੰ ਉਹਦਾ ਇਸ ਤਰ੍ਹਾਂ ਵੇਖਣਾ ਚੰਗਾ ਨਹੀਂ ਲੱਗ ਰਿਹਾ ਸੀ। ਉਹ ਮੇਰੇ ਵੱਲ ਹੀ ਬਾਰ-ਬਾਰ ਵੇਖ ਰਿਹਾ ਸੀ। ਮੈਂ ਤਾਂ ਉਦੋਂ ਹੈਰਾਨ ਰਹਿ ਗਈ ਜਦੋਂ ਅਗਲੇ ਦਿਨ ਜਾ ਕੇ ਉਹਨੇ ਆਪਣੇ ਘਰਦਿਆਂ ਨੂੰ ਇਹ ਗੱਲ ਕਹੀ ਕਿ ਮੈਂ ਉਸ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਜਦ ਕਿ ਉਹਨੂੰ ਮੇਰੇ ਬਾਰੇ ਕੁਝ ਵੀ ਨਹੀਂ ਪਤਾ ਸੀ। ਜਦੋਂ ਭਾਬੀ ਨੇ ਮੇਰੇ ਬਾਰੇ ਉਸ ਮੁੰਡੇ ਨੂੰ ਸਾਰਾ ਕੁਝ ਦੱਸਿਆ ਤਾਂ ਉਹ ਕਹਿਣ ਲੱਗਾ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਪਰ ਉਹਦੇ ਘਰਦਿਆਂ ਨੂੰ ਇਸ ਗੱਲ ਤੋਂ ਪ੍ਰੋਬਲਮ ਸੀ।
ਇਸ ਕਰਕੇ ਉਹਦੇ ਘਰ ਦੇ ਮੇਰੇ ਨਾਲ ਉਹਦਾ ਰਿਸ਼ਤਾ ਨਹੀਂ ਕਰਨਾ ਚਾਹੁੰਦੇ ਸੀ। ਪਰ ਉਹ ਮੁੰਡਾ ਤਾਂ ਮੇਰੇ ਪਿੱਛੇ ਪਾਗਲ ਹੋ ਚੁੱਕਿਆ ਸੀ। ਉਹਨੇ ਤਾਂ ਆਪਣੇ ਘਰ ਕਹਿ ਦਿੱਤਾ ਸੀ ਕਿ ਜੇ ਮੈਂ ਵਿਆਹ ਕਰਵਾਉਣਾ ਤਾਂ ਉਸ ਕੁੜੀ ਨਾਲ ਕਰਵਾਉਣਾ, ਨਹੀਂ ਤਾਂ ਮੈਂ ਨਹੀਂ ਕਰਵਾਉਣਾ। ਮੈਂ ਵੀ ਕਿਸੇ ਦੇ ਘਰ ਵਿੱਚ ਲੜਾਈ ਨਹੀਂ ਪਾਉਣਾ ਚਾਹੁੰਦੀ ਸੀ। ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਤਾਂ ਮੈਂ ਭਾਬੀ ਨੂੰ ਕਹਿ ਦਿੱਤਾ ਸੀ ਕਿ ਉਸ ਮੁੰਡੇ ਨੂੰ ਤੁਸੀਂ ਸਮਝਾ ਦਿਓ, ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ, ਕਿਉਂਕਿ ਮੇਰੀ ਤੇ ਉਹਦੀ ਜ਼ਿੰਦਗੀ ਵਿੱਚ ਬੜਾ ਫਰਕ ਆ। ਮੈਂ ਆਪਣਾ ਪਿਛੋਕੜ ਕਦੀ ਨਹੀਂ ਭੁੱਲ ਸਕਦੀ। ਬੇਸ਼ੱਕ ਉਹ ਮੈਨੂੰ ਅੱਜ ਪਸੰਦ ਕਰਦਾ ਆ, ਪਰ ਕੱਲ੍ਹ ਨੂੰ ਉਹਨੂੰ ਮੇਰੇ ਪਿਛੋਕੜ ਨਾਲ ਜ਼ਰੂਰ ਪ੍ਰੋਬਲਮ ਹੋਵੇਗੀ। ਇਸ ਕਰਕੇ ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ। ਭਾਬੀ ਮੈਨੂੰ ਕਹਿਣ ਲੱਗੀ ਕਿ ਤੇਰਾ ਇਹਦੇ 'ਚ ਕੀ ਕਸੂਰ ਆ, ਇਹ ਤਾਂ ਕੋਈ ਮਾੜਾ ਟਾਈਮ ਸੀ ਜੋ ਬੀਤ ਗਿਆ, ਪਰ ਹੁਣ ਤੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਲੱਗੀਆਂ ਨੇ ਤੇ ਮੈਂ ਚਾਹੁੰਦੀ ਆ ਕਿ ਹੁਣ ਤੂੰ ਖੁਸ਼ ਰਹੇ। ਤੂੰ ਸਾਡਾ ਇੰਨਾ ਕਰਦੀ ਆ ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਤੂੰ ਖੁਸ਼ ਰਹੇ। ਪਰ ਜੋ ਉਸ ਰਾਤ ਮੇਰੇ ਨਾਲ ਹੋਣ ਵਾਲਾ ਸੀ ਉਹ ਮੈਂ ਕਦੇ ਨਹੀਂ ਭੁੱਲ ਸਕਦੀ ਸੀ, ਜਦੋਂ ਮੇਰੇ ਪਿਓ ਨੇ ਮੈਨੂੰ ਵੇਚ ਦਿੱਤਾ ਸੀ। ਉਹ ਮੁੰਡਾ ਬੇਸ਼ੱਕ ਮੈਨੂੰ ਪੂਰੀ ਤਰ੍ਹਾਂ ਨਹੀਂ ਪਾ ਸਕਿਆ ਸੀ, ਪਰ ਉਹਨੇ ਮੇਰੇ ਸਰੀਰ ਨੂੰ ਥੋੜ੍ਹਾ ਬਹੁਤਾ ਟੱਚ ਕੀਤਾ ਸੀ। ਉਹ ਮੇਰੇ ਲਈ ਬਹੁਤ ਵੱਡੀ ਗੱਲ ਸੀ। ਉਹਦੇ ਨਾਲ ਮੈਨੂੰ ਵੀ ਫੀਲਿੰਗਾਂ ਜਿਹੀਆਂ ਆਉਣ ਲੱਗ ਗਈਆਂ ਸੀ। ਜੇਕਰ ਉਸ ਦਿਨ ਉਹ ਮੈਨੂੰ ਛੱਡ ਕੇ ਉੱਥੋਂ ਨਾ ਜਾਂਦਾ ਤਾਂ ਸ਼ਾਇਦ ਮੈਂ ਉਹਦੀ ਸ਼ਿਕਾਰ ਹੋ ਜਾਣਾ ਸੀ। ਅੱਗੇ ਪਤਾ ਨਹੀਂ ਮੇਰੇ ਨਾਲ ਕੀ ਕੁਝ ਹੋਣਾ ਸੀ। ਮੈਨੂੰ ਇਹ ਹਮੇਸ਼ਾ ਯਾਦ ਰਹਿੰਦੀ ਸੀ ਕਿ ਜੇਕਰ ਮੈਂ ਕਿਸੇ ਨਾਲ ਹੀ ਵਿਆਹ ਕਰਵਾ ਲਵਾਂਗੀ ਤਾਂ ਪਤਾ ਨਹੀਂ ਇਹ ਮੁੰਡਾ ਮੈਨੂੰ ਕਦੋਂ ਤੇ ਕਿੱਥੇ ਮਿਲ ਜਾਵੇ ਜਿਹਨੇ ਮੈਨੂੰ ਖਰੀਦਿਆ ਸੀ। ਇਸ ਕਰਕੇ ਮੈਂ ਇਸ ਕੈਨੇਡਾ ਵਾਲੇ ਮੁੰਡੇ ਨੂੰ ਨਾਂਹ ਕਰ ਦਿੱਤੀ ਸੀ। ਮੈਂ ਉਸ ਭਾਬੀ ਨੂੰ ਕਹਿ ਦਿੱਤਾ ਸੀ ਕਿ ਮੈਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ, ਹੁਣ ਮੇਰਾ ਇਸ ਘਰ ਵਿੱਚ ਪਿਆਰ ਪੈ ਗਿਆ ਆ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਤਾਂ ਭਾਬੀ ਕਹਿਣ ਲੱਗੀ, ਚੱਲ ਕੋਈ ਗੱਲ ਨਹੀਂ, ਜਿੱਦਾਂ ਤੇਰੀ ਮਰਜ਼ੀ ਆ। ਭਾਬੀ ਦਾ ਘਰ ਵਾਲਾ ਵੀਰਾ ਵੀ ਬੜਾ ਚੰਗਾ ਸੀ, ਉਹ ਮੈਨੂੰ ਆਪਣੀ ਛੋਟੀ ਭੈਣ ਸਮਝਦਾ ਸੀ। ਉਹਦੀ ਕੋਈ ਭੈਣ ਨਹੀਂ ਸੀ, ਉਹ ਮੈਨੂੰ ਹੀ ਆਪਣੀ ਭੈਣ ਮੰਨਦਾ ਸੀ ਤੇ ਮੇਰੇ ਕੋਲ ਹੀ ਹਰ ਸਾਲ ਰੱਖੜੀ ਬੰਨ੍ਹਾਉਂਦਾ ਸੀ। ਜਿੱਥੇ ਮੈਂ ਰਹਿੰਦੀ ਸੀ ਉਹਨਾਂ ਦੇ ਸਾਰੇ ਰਿਸ਼ਤੇਦਾਰ ਉਹਨਾਂ ਨੂੰ ਬੜਾ ਬੋਲਦੇ ਸੀ ਕਿ ਤੁਸੀਂ ਐਵੇਂ ਬੇਗਾਨੀ ਕੁੜੀ ਨੂੰ ਆਪਣੇ ਘਰ ਰੱਖਿਆ ਆ, ਇਹ ਤੁਹਾਨੂੰ ਲੁੱਟ ਕੇ ਲੈ ਜੂਗੀ। ਪਰ ਉਹਨਾਂ ਨੇ ਕਦੇ ਕਿਸੇ ਦੀ ਗੱਲ ਨਹੀਂ ਸੁਣੀ ਸੀ। ਉਹ ਤਾਂ ਮੈਨੂੰ ਆਪਣੇ ਘਰ ਦੀ ਮੈਂਬਰ ਮੰਨਣ ਲੱਗ ਗਏ ਸੀ। ਉਹਨਾਂ ਨੇ ਕਦੇ ਮੇਰੇ ਨਾਲ ਕੋਈ ਫਰਕ ਨਹੀਂ ਰੱਖਿਆ ਸੀ। ਮੈਂ ਵੀ ਉਸ ਘਰ ਨੂੰ ਆਪਣਾ ਮੰਨ ਲਿਆ ਸੀ ਤੇ ਮੈਂ ਬੇਬੇ ਬਾਪੂ ਦੀ ਵੀ ਬੜੀ ਸੇਵਾ ਕਰਦੀ ਸੀ ਤੇ ਬੱਚੇ ਵੀ ਮੈਨੂੰ ਭੂਆ ਕਹਿ ਕੇ ਬੁਲਾਉਂਦੇ ਸੀ। ਇੱਕ ਦਿਨ ਫੇਰ ਉਹੀ ਮੁੰਡਾ ਆਪਣੇ ਘਰਦਿਆਂ ਨਾਲ ਸਾਡੇ ਘਰ ਆਇਆ ਤੇ ਹੁਣ ਉਹਨੇ ਆਪਣੀ ਫੈਮਿਲੀ ਨੂੰ ਵੀ ਸਾਡੇ ਵਿਆਹ ਲਈ ਮਨਾ ਲਿਆ ਸੀ। ਉਹ ਪੂਰੇ 2 ਸਾਲਾਂ ਬਾਅਦ ਆਏ ਸੀ। ਉਹ ਭਾਬੀ ਦੇ ਰਿਸ਼ਤੇਦਾਰ ਸੀ। ਉਹਨਾਂ ਨੇ ਮੈਨੂੰ ਬੁਲਾਇਆ ਤੇ ਮੇਰੇ ਨਾਲ ਗੱਲ ਕੀਤੀ ਕਿ 2 ਸਾਲ ਬੀਤ ਗਏ ਆ, ਸਾਡੇ ਮੁੰਡੇ ਨੇ ਹੋਰ ਕਿਸੇ ਕੁੜੀ ਨੂੰ ਪਸੰਦ ਨਹੀਂ ਕੀਤਾ, ਇਹ ਤੇਰੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਤੇ ਹੁਣ ਅਸੀਂ ਵੀ ਇਹੀ ਚਾਹੁੰਦੇ ਹਾਂ। ਮੈਂ ਇਸ ਗੱਲ ਤੋਂ ਬੜੀ ਹੈਰਾਨ ਸੀ ਕਿ ਕੱਲ੍ਹ ਉਹਨਾਂ ਨੂੰ ਇਸ ਰਿਸ਼ਤੇ ਤੋਂ ਪ੍ਰੋਬਲਮ ਸੀ ਤੇ ਅੱਜ ਉਹ ਕਿਵੇਂ ਤਿਆਰ ਹੋ ਗਏ। ਤਾਂ ਉਹ ਮੁੰਡਾ ਵੀ ਮੈਨੂੰ ਕਹਿਣ ਲੱਗਾ ਕਿ ਪਲੀਜ਼ ਹੁਣ ਤੁਸੀਂ ਨਾ ਨਾ ਕਰਿਓ। ਮੈਂ ਆਪਣੇ ਮੰਮੀ ਡੈਡੀ ਨੂੰ ਬੜਾ ਔਖਾ ਮਨਾਇਆ। ਹੁਣ ਭਾਬੀ ਨੇ ਵੀ ਮੈਨੂੰ ਮਨਾ ਲਿਆ ਸੀ ਕਿਉਂਕਿ ਉਹ ਸਾਡੇ ਘਰ ਆਪ ਰਿਸ਼ਤੇ ਲਈ ਚੱਲ ਕੇ ਆਏ ਸੀ। ਹੁਣ ਮੈਂ ਵੀ ਇਸ ਰਿਸ਼ਤੇ ਲਈ ਤਿਆਰ ਹੋ ਗਈ ਸੀ। ਸਾਡਾ ਦੋਵਾਂ ਦਾ ਵਿਆਹ ਹੋ ਗਿਆ ਸੀ।
ਮੇਰੇ ਘਰ ਵਾਲੇ ਦਾ ਨਾਮ ਰਿੱਕੀ ਆ, ਉਹ ਮੈਨੂੰ ਬੜਾ ਪਿਆਰ ਕਰਦਾ ਆ। ਉਹਨੇ ਮੈਨੂੰ ਆਪਣੇ ਘਰ ਫੁੱਲਾਂ ਵਾਂਗ ਰੱਖਿਆ ਤੇ ਜਲਦੀ ਹੀ ਉਹਨੇ ਮੈਨੂੰ ਕੈਨੇਡਾ ਵੀ ਬੁਲਾ ਲਿਆ ਸੀ। ਉੱਥੇ ਮੈਂ ਬੜੀ ਖੁਸ਼ ਸੀ। ਰਿੱਕੀ ਦੇ ਘਰ ਦੇ ਵੀ ਮੇਰਾ ਹੁਣ ਬੜਾ ਮੋਹ ਕਰਦੇ ਸੀ, ਕਿਉਂਕਿ ਮੈਂ ਉਹਨਾਂ ਨਾਲ ਕਦੇ ਸੱਸ ਸਹੁਰੇ ਵਾਲਾ ਵਿਵਹਾਰ ਨਹੀਂ ਕੀਤਾ ਸੀ। ਮੈਂ ਹਮੇਸ਼ਾ ਉਹਨਾਂ ਨੂੰ ਆਪਣੇ ਮਾਂ-ਪਿਓ ਹੀ ਮੰਨਿਆ ਸੀ। ਅਸੀਂ ਸਾਰੇ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਸੀ। ਹੁਣ ਮੈਂ ਬੱਚਿਆਂ ਵਾਲੀ ਵੀ ਹੋ ਗਈ ਹਾਂ, ਪਰ ਮੈਨੂੰ ਅੱਜ ਵੀ ਆਪਣੀ ਮਾਂ ਦੀ ਬੜੀ ਯਾਦ ਆਉਂਦੀ ਆ। ਮੈਂ ਆਪਣੇ ਬੱਚਿਆਂ ਨੂੰ ਇੰਡੀਆ ਮਿਲਾਉਣ ਲੈ ਕੇ ਗਈ ਤੇ ਇੱਕ ਦਿਨ ਅਚਾਨਕ ਭਾਬੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਕੋਈ ਮਿਲਣ ਆਇਆ। ਮੈਂ ਉਤਾਵਲੀ ਜਿਹੀ ਹੋ ਗਈ ਤੇ ਸੋਚਣ ਲੱਗੀ ਕਿ ਮੈਨੂੰ ਕੌਣ ਮਿਲਣ ਆ ਸਕਦਾ, ਕਿਉਂਕਿ ਮੇਰਾ ਤਾਂ ਉੱਥੇ ਹੋਰ ਕੋਈ ਨਹੀਂ ਸੀ। ਜਦੋਂ ਮੈਂ ਭੱਜ ਕੇ ਬਾਹਰ ਆਈ ਤਾਂ ਮੈਂ ਦੇਖਿਆ ਕਿ ਮੇਰਾ ਡੈਡੀ ਉੱਥੇ ਖੜ੍ਹਾ ਸੀ ਤੇ ਇੱਕ ਮੁੰਡਾ ਨਾਲ ਖੜ੍ਹਾ ਸੀ ਜੋ ਮੇਰਾ ਭਰਾ ਸੀ। ਹੁਣ ਉਹ ਕਾਫੀ ਵੱਡਾ ਹੋ ਚੁੱਕਿਆ ਸੀ, ਪਰ ਮੈਂ ਆਪਣੇ ਭਰਾ ਨੂੰ ਬਿਲਕੁਲ ਨਹੀਂ ਪਛਾਣਿਆ ਸੀ। ਉਹ ਤਾਂ ਜਦੋਂ ਉਹਨੇ ਮੈਨੂੰ ਦੱਸਿਆ ਤਾਂ ਮੈਨੂੰ ਪਤਾ ਲੱਗਾ। ਮੈਂ ਉਹਨੂੰ ਘੁੱਟ ਕੇ ਆਪਣੇ ਸੀਨੇ ਲਗਾ ਲਿਆ ਤੇ ਮੇਰਾ ਪਿਓ ਵੀ ਧੀਏ ਧੀਏ ਕਹਿ ਕੇ ਅੱਗੇ ਹੋ ਕੇ ਮੈਨੂੰ ਮਿਲਣ ਲੱਗਾ ਤਾਂ ਮੈਂ ਸਾਫ਼-ਸਾਫ਼ ਉਹਨੂੰ ਮਨ੍ਹਾ ਕਰ ਦਿੱਤਾ ਤੇ ਮੈਂ ਉਹਨੂੰ ਕਿਹਾ ਕਿ ਤੂੰ ਮੇਰਾ ਪਿਓ ਨਹੀਂ, ਤੂੰ ਤਾਂ ਮੇਰਾ ਦੁਸ਼ਮਣ ਆ, ਤੇਰੇ ਵਰਗਾ ਪਿਓ ਰੱਬ ਕਿਸੇ ਨੂੰ ਨਾ ਦੇਵੇ। ਇਹ ਸੁਣ ਕੇ ਮੇਰਾ ਭਰਾ ਮੇਰੇ ਨਾਲ ਗੁੱਸੇ ਹੋਣ ਲੱਗਾ ਤਾਂ ਮੈਂ ਉਹਨੂੰ ਮੰਜੇ 'ਤੇ ਬਿਠਾਇਆ ਤੇ ਸਾਰਾ ਕੁਝ ਦੱਸਿਆ ਕਿ ਇਸ ਪਿਓ ਨੇ ਆਪਣੇ ਨਸ਼ੇ ਪੂਰੇ ਕਰਨ ਲਈ ਆਪਣੀ ਧੀ ਗੈਰਾਂ ਦੇ ਹੱਥ ਵਿੱਚ ਦੇ ਦਿੱਤੀ ਸੀ। ਤਾਂ ਇਹ ਗੱਲ ਸੁਣ ਕੇ ਮੇਰਾ ਭਰਾ ਹੈਰਾਨ ਰਹਿ ਗਿਆ ਤੇ ਮੈਨੂੰ ਕਹਿਣ ਲੱਗਾ, ਇਹ ਕਿਵੇਂ ਹੋ ਸਕਦਾ? ਡੈਡੀ ਤਾਂ ਕਹਿੰਦਾ ਸੀ ਉਹਨੂੰ ਮੈਂ ਕਿਸੇ ਬਾਹਰ ਵਾਲਿਆਂ ਨਾਲ ਬਾਹਰ ਭੇਜ ਦਿੱਤਾ ਆ ਤੇ ਉਹਨਾਂ ਦੇ ਬੱਚਾ ਨਹੀਂ ਸੀ, ਉਹਨਾਂ ਨੇ ਤੁਹਾਨੂੰ ਗੋਦ ਲੈ ਲਿਆ। ਮੈਂ ਉਹਨੂੰ ਦੱਸਿਆ ਕਿ ਆਪਣਾ ਪਿਓ ਝੂਠ ਬੋਲ ਰਿਹਾ, ਇਹ ਪਰਿਵਾਰ ਤਾਂ ਮੇਰੀ ਚੰਗੀ ਕਿਸਮਤ ਨੂੰ ਮੈਨੂੰ ਮਿਲ ਗਿਆ, ਪਤਾ ਨਹੀਂ ਰੱਬ ਮੈਨੂੰ ਕਿਵੇਂ ਉਸ ਆਦਮੀ ਤੋਂ ਬਚਾ ਕੇ ਲੈ ਕੇ ਆਇਆ ਤੇ ਇਹਨਾਂ ਨਾਲ ਮਿਲਾ ਦਿੱਤਾ ਤੇ ਇਹਨਾਂ ਨੇ ਮੈਨੂੰ ਬੇਗਾਨੇ ਹੋ ਕੇ ਵੀ ਧੀ ਬਣਾ ਕੇ ਰੱਖਿਆ ਤੇ ਹੁਣ ਮੇਰਾ ਵਿਆਹ ਕੈਨੇਡਾ ਵਾਲੇ ਮੁੰਡੇ ਨਾਲ ਕਰ ਦਿੱਤਾ, ਉਹ ਵੀ ਬੜੇ ਚੰਗੇ ਬੰਦੇ ਆ। ਤਾਂ ਮੇਰਾ ਪਿਓ ਇਹ ਸਭ ਗੱਲਾਂ ਚੁੱਪ ਕਰਕੇ ਸੁਣੀ ਜਾ ਰਿਹਾ ਸੀ। ਭਾਬੀ ਸਾਨੂੰ ਚਾਹ ਦੇ ਗਈ। ਮੇਰਾ ਪਿਓ ਚੁੱਪ ਕਰਕੇ ਬੈਠਾ ਸੀ ਤੇ ਫਿਰ ਮੈਨੂੰ ਕਹਿਣ ਲੱਗਾ, ਪੁੱਤ ਪੁਰਾਣੀਆਂ ਗੱਲਾਂ ਭੁੱਲ ਜਾ। ਮੈਂ ਆਪਣੇ ਪਿਓ ਨੂੰ ਕਿਹਾ, ਮੈਂ ਉਹ ਸਭ ਗੱਲਾਂ ਕਦੇ ਨਹੀਂ ਭੁੱਲੂੰਗੀ ਤੇ ਤੂੰ ਇੱਥੋਂ ਚਲਾ ਜਾ ਤੇ ਮੁੜ ਕੇ ਕਦੇ ਮੇਰੇ ਮੱਥੇ ਨਾ ਲੱਗੀਂ। ਮੈਂ ਆਪਣੇ ਭਰਾ ਨੂੰ ਪੁੱਛਿਆ ਕਿ ਤੈਨੂੰ ਮੇਰੇ ਬਾਰੇ ਕਿਹਨੇ ਦੱਸਿਆ ਸੀ? ਤਾਂ ਉਹਨੇ ਮੈਨੂੰ ਦੱਸਿਆ ਕਿ ਮੈਨੂੰ ਤਾਂ ਡੈਡੀ ਨੇ ਦੱਸਿਆ ਸੀ, ਇਹਨੂੰ ਪਿੰਡ ਵਿੱਚੋਂ ਕਿਸੇ ਨੇ ਦੱਸਿਆ ਸੀ ਕਿ ਤੁਹਾਡੀ ਕੁੜੀ ਤਾਂ ਇਹਨਾਂ ਦੇ ਘਰ ਰਹਿੰਦੀ ਆ। ਕੋਈ ਆਪਣੇ ਪਿੰਡੋਂ ਇਹਨਾਂ ਦੇ ਜਿਨ੍ਹਾਂ ਦੇ ਘਰ ਤੂੰ ਰਹਿੰਦੀ ਆ ਖੇਤ ਵਿੱਚ ਦਿਹਾੜੀ ਆਇਆ ਸੀ, ਉਹਨਾਂ ਨੇ ਦੱਸਿਆ ਸੀ। ਮੈਂ ਕਿਹਾ ਠੀਕ ਆ। ਮੇਰਾ ਭਰਾ ਮੈਨੂੰ ਕਹਿਣ ਲੱਗਾ, ਤੁਹਾਡਾ ਕਦੇ ਮਨ ਨਹੀਂ ਕੀਤਾ ਮੈਨੂੰ ਮਿਲਣ ਦਾ? ਮੈਂ ਉਹਨੂੰ ਦੱਸਿਆ ਕਿ ਮੈਂ ਮਜਬੂਰ ਸੀ, ਮੈਂ ਦੁਬਾਰਾ ਆਪਣੀ ਉਸ ਜ਼ਿੰਦਗੀ 'ਚ ਨਹੀਂ ਜਾਣਾ ਚਾਹੁੰਦੀ ਸੀ। ਮੇਰਾ ਡੈਡੀ ਬੜੀਆਂ ਮਿੰਨਤਾਂ ਕਰ ਰਿਹਾ ਸੀ ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਸੀ ਕਿ ਮੈਂ ਪੈਸੇ ਵਾਲੀ ਹੋ ਗਈ ਹਾਂ, ਬਸ ਇਸੇ ਕਰਕੇ ਉਹ ਮੈਨੂੰ ਮਨਾ ਰਿਹਾ ਸੀ, ਪਰ ਮੈਂ ਉਹ ਸਭ ਨਹੀਂ ਭੁੱਲ ਸਕਦੀ ਸੀ। ਮੈਂ ਡੈਡੀ ਨੂੰ ਉੱਥੋਂ ਜਾਣ ਲਈ ਕਿਹਾ ਤੇ ਆਪਣੇ ਭਰਾ ਨਾਲ ਬਹੁਤ ਗੱਲਾਂ ਕੀਤੀਆਂ। ਮੇਰੇ ਸਾਰੇ ਪਰਿਵਾਰ ਨੇ ਵੀ ਮੇਰੇ ਭਰਾ ਦਾ ਬੜਾ ਮਾਣ ਤਾਣ ਕੀਤਾ ਤੇ ਇਸ ਗੱਲ 'ਤੇ ਮੇਰੇ ਭਰਾ ਨੂੰ ਵੀ ਬੜਾ ਗੁੱਸਾ ਆਇਆ ਸੀ ਕਿ ਡੈਡੀ ਨੇ ਮੈਨੂੰ ਵੇਚ ਦਿੱਤਾ ਸੀ, ਪਰ ਹੁਣ ਜੋ ਹੋ ਗਿਆ ਸੋ ਹੋ ਗਿਆ ਸੀ, ਉਹਨੂੰ ਬਦਲਿਆ ਨਹੀਂ ਜਾ ਸਕਦਾ ਸੀ।
ਮੈਂ ਇਹ ਗੱਲ ਆਪਣੇ ਭਰਾ ਨੂੰ ਸਮਝਾਈ ਤੇ ਹੁਣ ਮੇਰਾ ਭਰਾ ਮੈਨੂੰ ਮਿਲਣ ਆਉਂਦਾ ਰਹਿੰਦਾ ਸੀ। ਮੈਂ ਆਪਣੇ ਭਰਾ ਨੂੰ ਪੁੱਛਿਆ ਕਿ ਤੂੰ ਹੁਣ ਕੀ ਕੰਮ ਕਰਦਾ ਆ, ਤਾਂ ਉਹਨੇ ਦੱਸਿਆ ਬਸ ਮੈਂ ਤਾਂ ਦਿਹਾੜੀ ਕਰਦਾ ਆ, ਪੜ੍ਹਾਈ ਵੀ 10ਵੀਂ ਤੱਕ ਕਰ ਲਈ ਸੀ, ਪਰ ਤੈਨੂੰ ਪਤਾ 10ਵੀਂ ਪੜ੍ਹੇ ਨੂੰ ਕਿਹੜਾ ਨੌਕਰੀ ਮਿਲਦੀ ਆ। ਮੈਨੂੰ ਆਪਣੇ ਭਰਾ 'ਤੇ ਬੜਾ ਤਰਸ ਆਇਆ। ਮੈਂ ਆਪਣੇ ਹਸਬੈਂਡ ਨੂੰ ਵੀ ਇਸ ਬਾਰੇ ਦੱਸ ਦਿੱਤਾ ਸੀ ਤੇ ਉਹਨਾਂ ਨੇ ਮੇਰੇ ਭਰਾ ਦਾ ਵੀ ਵੀਜ਼ਾ ਲਗਵਾ ਦਿੱਤਾ ਸੀ ਤੇ ਉਹਦੀ ਕਿਸਮਤ ਇੰਨੀ ਚੰਗੀ ਸੀ ਕਿ ਉਹਦਾ ਬਹੁਤ ਜਲਦੀ ਵੀਜ਼ਾ ਆ ਗਿਆ ਸੀ, ਕਿਉਂਕਿ ਮੇਰੇ ਹਸਬੈਂਡ PR ਸੀ, ਇਸ ਕਰਕੇ ਉਹਦਾ ਜਲਦੀ ਵੀਜ਼ਾ ਲੱਗ ਗਿਆ। ਉਹ ਵੀ ਹੁਣ ਕੈਨੇਡਾ ਸੈੱਟ ਆ। ਅਸੀਂ ਬਹੁਤ ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਡੈਡੀ ਹੁਣ ਇਕੱਲਾ ਪਿੰਡ ਰਹਿੰਦਾ ਆ। ਮੇਰਾ ਭਰਾ ਉਹਨੂੰ ਖਰਚਾ ਭੇਜਦਾ ਰਹਿੰਦਾ ਆ। ਮੈਂ ਉਹਨੂੰ ਕਿੰਨੀ ਵਾਰ ਕਿਹਾ ਕਿ ਉਹਨੂੰ ਜ਼ਿਆਦਾ ਪੈਸੇ ਨਾ ਭੇਜਿਆ ਕਰ, ਕਿਉਂਕਿ ਅੱਜ ਵੀ ਉਸੇ ਤਰ੍ਹਾਂ ਸ਼ਰਾਬ ਵਿੱਚ ਪੈਸੇ ਬੜੇ ਉਡਾਉਂਦਾ ਆ, ਪਰ ਫਿਰ ਵੀ ਪਿਓ ਆ, ਉਹਦਾ ਵੀ ਵੇਖਣਾ ਹੀ ਪੈਣਾ ਆ। ਪਰ ਮੈਂ ਉਹਨੂੰ ਕਦੇ ਵੀ ਨਹੀਂ ਬੁਲਾਇਆ, ਮੇਰੇ ਵੱਲੋਂ ਮਰ ਚੁੱਕਿਆ। ਮੇਰਾ ਭਰਾ ਉਹਨੂੰ ਖਾਣ ਪੀਣ ਲਈ ਪੈਸੇ ਭੇਜ ਦਿੰਦਾ ਆ, ਅੱਗੋਂ ਚਾਹੇ ਉਹਨਾਂ ਪੈਸਿਆਂ ਦੀ ਰੋਟੀ ਖਾਵੇ ਚਾਹੇ ਸ਼ਰਾਬ ਪੀਵੇ, ਕਿਉਂਕਿ ਜਦੋਂ ਸਾਰੀ ਉਮਰ ਨਹੀਂ ਬਦਲਿਆ ਹੁਣ ਉਹਨੇ ਕੀ ਬਦਲਣਾ। ਮੇਰੀ ਤਾਂ ਬੇਗਾਨਿਆਂ ਨੇ ਜ਼ਿੰਦਗੀ ਬਦਲ ਦਿੱਤੀ ਆ ਤੇ ਮੇਰੇ ਆਪਣੇ ਨੇ ਮੈਨੂੰ ਮਰਨ ਲਈ ਛੱਡ ਦਿੱਤਾ ਸੀ। ਆਪਣੇ ਪਿਓ ਨੇ ਮੇਰੀ ਇੱਜ਼ਤ ਉਛਾਲਣ 'ਚ ਕੋਈ ਕਮੀ ਨਹੀਂ ਛੱਡੀ ਤੇ ਉਹਨਾਂ ਨੇ ਬੇਗਾਨੇ ਹੋ ਕੇ ਵੀ ਮੇਰਾ ਇੰਨਾ ਜ਼ਿਆਦਾ ਕੀਤਾ। ਮੈਂ ਉਹਨਾਂ ਨਾਲ ਹੀ ਪੇਕਿਆਂ ਵਾਂਗ ਵਰਤਦੀ ਹਾਂ। ਜ਼ਰੂਰੀ ਨਹੀਂ ਅੱਜ ਕੱਲ੍ਹ ਆਪਣੇ ਹੀ ਸਾਥ ਦੇਣ, ਕਈ ਵਾਰ ਬੇਗਾਨੇ ਵੀ ਸਾਡੇ ਆਪਣੇ ਬਣ ਜਾਂਦੇ ਨੇ। ਜਿਵੇਂ ਕਿ ਮੇਰੇ ਲਈ ਉਹ ਪਰਿਵਾਰ ਰੱਬ ਹੀ ਬਣ ਗਿਆ ਤੇ ਅੱਗਿਓਂ ਮੈਨੂੰ ਸਹੁਰਾ ਪਰਿਵਾਰ ਵੀ ਇੱਦਾਂ ਦਾ ਮਿਲਿਆ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਤੇ ਮੇਰੇ ਘਰ ਵਾਲੇ ਨੇ ਮੈਨੂੰ ਆਮ ਤੋਂ ਖਾਸ ਬਣਾ ਦਿੱਤਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।